ਪੱਗ ਨੇ ਵਧਾਇਆ ਇਸ ਨੌਜਵਾਨ ਦਾ ਮਾਣ। ਬੜਾ ਲੰਬਾ ਰਿਹਾ ਇਸ ਨੌਜਵਾਨ ਦਾ ਸੰਘਰਸ਼। ਜਾਣੋ ਕੋਵਿਡ ਨੇ ਕਿੰਜ ਬਦਲੀ ਇਸ ਦੀ ਜ਼ਿੰਦਗੀ। U A E ਦੀ ਟੀਮ ਵਿੱਚ ਖੇਡਦਾ ਹੈ ਇਹ ਪੰਜਾਬੀ ਨੌਜਵਾਨ। ਦੁਨੀਆ ਦੇ ਪਹਿਲੇ ਅੰਮ੍ਰਿਤਧਾਰੀ ਗੁਰਸਿੱਖ ਕ੍ਰਿਕਟਰ ਸਿਮਰਨਜੀਤ ਸਿੰਘ ਕੰਗ ਨਾਲ ਖਾਸ ਗੱਲਬਾਤ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਵਰੁਣ ਸ਼ੁਕਲਾ। ਜੇ ਗੱਲ ਪੰਜਾਬੀਆਂ ਦੀ ਕਰੀਏ ਤਾਂ ਪੰਜਾਬੀਆਂ ਨੇ ਹਰ ਇੱਕ ਆਪਣੇ ਖੱਤੇ ਦੇ ਵਿੱਚ ਮੱਲਾਂ ਮਾਰੀਆਂ ਨੇ, ਤੇ ਗੱਲ ਕ੍ਰਿਕਟ ਦੀ ਕਰਾਂਗੇ। ਇਹ ਪੰਜਾਬ ਦਾ ਰੋਪੜ ਜ਼ਿਲ੍ਹੇ ਦਾ ਨੌਜਵਾਨ ਸਿਮਰਨਜੀਤ ਸਿੰਘ ਕੰਗ। ਕੰਗ ਸਾਹਿਬ, ਬਹੁਤ ਬਹੁਤ ਮੁਬਾਰਕਾਂ, ਤੁਸੀਂ ਅੰਤਰਰਾਸ਼ਟਰੀ ਖਿਡਾਰੀ ਹੋ।
Thank you ਜੀ।
ਪਹਿਲਾ ਸਵਾਲ ਹੈ ਜੀ, ਪੰਜਾਬ ਦੀ ਧਰਤੀ ਤੋਂ ਆਏ ਹੋ, ਅੰਤਰਰਾਸ਼ਟਰੀ ਖਿਡਾਰੀ ਬਣ ਕੇ ਹੋ, ਕਿਵੇਂ ਲੱਗ ਰਿਹਾ?
ਨਹੀਂ, ਬਹੁਤ ਚੰਗਾ ਲੱਗ ਰਿਹਾ ਜੀ ਤੇ ਮੈਂ ਆਪਣੇ ਪਰਿਵਾਰ ਦੇ ਵਿੱਚ ਖੜਾ ਆ ਗਿਆ।
ਹੂੰ
ਮੇਰਾ ਪਿੰਡ ਮੇਰਾ ਪਰਿਵਾਰ ਆ ਤੇ ਸਾਰੇ ਮੇਰਾ ਪਰਿਵਾਰ ਮੈਨੂੰ ਲੈਣ ਆਇਆ, ਮੇਰਾ ਸਵਾਗਤ ਕਰਨਾ ਹੈ।
ਜੀ ਹੂੰ ਹੂੰ
ਮੈਂ ਸਾਰਿਆਂ ਦਾ ਸ਼ੁਕਰ ਕਰਾਂ ਤੇ ਮੈਨੂੰ ਬਹੁਤ ਚੰਗਾ ਲੱਗ ਰਿਹਾ।
ਠੀਕ ਹੈ। ਇਹ ਜਰਨੀ ਸਟਾਰਟ ਕਿਵੇਂ ਹੋਈ ਤੁਹਾਡੀ? ਤੁਸੀਂ ਅੰਤਰਰਾਸ਼ਟਰੀ ਕ੍ਰਿਕਟ ਖਿਡਾਰੀ ਕਿਵੇਂ ਬਣੇ ਦੁਬਈ ਦੇ ਵਿੱਚ ਜਾ ਕੇ, ਯੂਏਈ ਦੇ ਵਿੱਚ ਜਾ ਕੇ?
ਆ ਇਹ ਸਟਾਰਟ ਹੁੰਦਾ, ਵੈਸੇ ਮੈਂ ਸਟਾਰਟ ਕਾਫੀ ਪਹਿਲਾਂ ਕੀਤਾ ਸੀ ਦੋ ਹਜ਼ਾਰ ਅੱਠ ਤੋਂ, ਪਰ ਸਟਾਰਟ ਜਿਹੜੀ ਦੁਬਈ ਦੀ ਜਰਨੀ ਦੋ ਹਜ਼ਾਰ ਇੱਕੀ ਤੋਂ ਸਟਾਰਟ ਹੁੰਦੀ ਹੈ।
ਜੀ। ਹੂੰ ਇੰਡੀਆ ਦੇ ਵਿੱਚ ਪ੍ਰੈਕਟਿਸ ਕਰਦੇ ਰਹੇ ਹੋ ਪਹਿਲਾਂ?
ਜੀ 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 ਇੰਡੀਆ 'ਚ ਹੀ ਮੈਂ ਕ੍ਰਿਕਟ ਖੇਡੀ ਆ ਪਹਿਲਾਂ ਕਾਫੀ।
ਹੂੰ ਕਿੰਨੀ ਉਮਰ ਤੋਂ ਕ੍ਰਿਕਟ ਖੇਡਣ ਲੱਗੇ ਸੀਗੇ?
ਮੈਂ ਪਲੱਸ ਟੂ ਤੋਂ ਬਾਅਦ ਸਟਾਰਟ ਕੀਤੀ ਸੀਗੀ ਅਠਾਰਾਂ ਸਾਲ ਦੀ ਉਮਰ ਦਾ, ਤੇ ਮੈਂ ਥੋੜਾ ਲੇਟ ਸਟਾਰਟ ਕੀਤਾ ਸੀ, ਤੇ ਪਰ ਮਿਹਨਤ ਕਰਨ ਦਾ ਮੈਨੂੰ ਸ਼ੌਂਕ ਸੀ ਤੇ ਮੈਨੂੰ ਇਹ ਸਿਰਫ ਇੱਕ ਹੀ ਕੰਮ ਸੀ, ਮੈਂ ਕ੍ਰਿਕਟ ਹੀ ਖੇਡਣੀ, ਹੋਰ ਕੁਝ ਨਹੀਂ, ਤੇ ਇਹੀ ਮੇਰਾ ਟਾਰਗੇਟ ਸੀਗਾ ਤੇ ਉਹ ਅ- ਅੱਜ ਤੱਕ ਚੱਲਦਾ ਰਿਹਾ ਤੇ ਉਹਦੀ ਬਦੌਲਤ ਮੈਂ ਇੰਟਰਨੈਸ਼ਨਲ ਕ੍ਰਿਕਟ ਖੇਡਿਆ ਆ ਕੇ।
ਜੀ। ਠੀਕ ਹੈ। ਹੂੰ ਹੂੰ ਸਟੱਡੀ ਦੇ ਨਾਲ ਨਾਲ ਕ੍ਰਿਕਟ ਪਿੰਡ 'ਚ ਪਿੰਡ 'ਚ ਖੇਡਦੇ ਸੀਗੇ?
ਸਟੱਡੀ ਪਹਿਲਾਂ ਸਟਾਰਟ ਮੈਂ ਪਿੰਡ ਤੋਂ ਹੀ ਕੀਤਾ ਸੀ।
ਹੂੰ
ਸਟਾਰਟ ਪਿੰਡ ਤੋਂ ਟੈਨਿਸ ਬਾਲ ਖੇਡਦੇ ਸੀ, ਜਿਵੇਂ ਸਾਰੇ ਲੋਕੀ ਖੇਡਦੇ ਨੇ ਪਿੰਡ 'ਚ, ਤੇ ਪਰ ਮੈਂ ਕੁਝ ਮੇਰੇ ਦਿਮਾਗ 'ਚ ਕੁਝ ਹੋਰ ਹੀ ਚੱਲਦਾ ਸੀ ਕਿ ਮੈਂ ਸਿਰਫ ਕ੍ਰਿਕਟ ਖੇਡਣੀ, ਤੇ ਮੈਨੂੰ ਇਹ ਸੀਗਾ ਕਿ ਮੈਂ ਉਹ ਜਿੱਦਾਂ ਉਹ ਖੇਡਦੇ ਨੇ ਉਸ ਲੈਵਲ ਤੇ ਜਾ ਕੇ ਮੈਂ ਉਹ ਖੇਡਣੀ ਚਾਹੁੰਦਾ ਸੀ, ਤੇ ਉਹ ਮੈਨੂੰ ਸ਼ੌਂਕ ਸੀਗਾ ਉਸ ਚੀਜ਼ ਦਾ।
ਹੂੰ ਹੂੰ ਹੂੰ
ਤੇ ਮੈਂ ਫਿਰ ਥੋੜਾ ਜਿਹਾ ਘਰ ਦੇ ਵੀ ਇਸ ਚੀਜ਼ ਤੋਂ ਅਵੇਅਰ ਨਹੀਂ ਸੀਗੇ, ਉਹਨਾਂ ਨੇ ਵੀ ਕਿਹਾ ਕਿ ਨਹੀਂ ਰਹਿਣ ਦੇ, ਕੰਮ ਨਹੀਂ ਹੈਗਾ। ਫਿਰ ਮੈਂ ਪਲੱਸ ਟੂ ਕਰਨ ਤੋਂ ਬਾਅਦ ਥੋੜਾ ਜਿਹਾ ਇਹ ਹੋਇਆ ਕਿ ਮੈਂ ਚੰਡੀਗੜ੍ਹ ਜਾਣ ਦਾ ਜ਼ਰੀਆ ਬਣਾਇਆ ਸਟੱਡੀ ਨੂੰ, ਤੇ ਮੈਂ ਉਹ ਇੱਕ ਜ਼ਰੀਆ ਹੀ ਸੀਗਾ ਬਸ, ਤੇ ਸਟੱਡੀ ਮੇਰਾ ਇੰਟਰਸਟ ਨਹੀਂ ਸੀਗਾ।
ਹੂੰ ਜੀ। ਹੂੰ
ਮੈਂ ਸਿਰਫ ਜਾ ਕੇ ਉੱਥੇ ਪ੍ਰੈਕਟਿਸ ਅੱਠ ਅੱਠ ਘੰਟੇ ਪ੍ਰੈਕਟਿਸ ਕੀਤੀ ਸੈਕਟਰ ਸੋਲਾਂ ਦੇ ਗਰਾਊਂਡ 'ਚ ਸਟਾਰਟਿੰਗ 'ਚ, ਤੇ ਉਸ ਤੋਂ ਬਾਅਦ ਫਿਰ ਮੈਨੂੰ ਸਮਝ ਆਈ ਕਿ ਗੇਮ ਨੂੰ ਕਿੱਦਾਂ ਖੇਡਿਆ ਜਾ ਸਕਦਾ।
ਜੀ।
ਕਿ
ਟੈਨਿਸ ਬਾਲ ਤੋਂ ਲੈਦਰ ਦੀ ਬਾਲ ਤੇ ਸ਼ਿਫਟ ਹੋਣ ਨੂੰ ਕਿੰਨਾ ਮੁਸ਼ਕਲ ਲੱਗੇ?
ਨਹੀਂ ਲੱਗਾ, ਥੋੜਾ ਜਿਹਾ ਮੈਨੂੰ ਲੱਗਾ ਸਟਾਰਟਿੰਗ ਦੇ ਵਿੱਚ, ਉਹ ਤੁਸੀਂ ਕਹਿ ਲਓ ਕਿ ਇੱਕ ਸਾਲ ਪਹਿਲਾਂ ਮੈਨੂੰ ਲੱਗਾ ਕਿ ਉਹ ਡਿਫ ਟੋਟਲੀ ਡਿਫਰੈਂਟ ਹੈ ਤੇ ਉਹ ਗੇਮ ਦਾ ਖੇਡਣ ਦਾ ਤਰੀਕਾ ਕੁਝ ਹੋਰ ਹੈਗਾ।
ਜੀ।
ਉਹ ਜੋ ਆਪਾਂ ਪਿੰਡ 'ਚ ਖੇਡਦੇ ਬਿਲਕੁਲ ਹੀ ਟੋਟਲੀ ਦੋ ਸਿੱਕੇ ਨੇ, ਇਹ ਸਿੱਕੇ ਦੇ ਦੋ ਪਹਿਲੂ ਨੇ, ਉਹ ਦੂਜਾ ਉਹ ਦੂਜਾ ਉਹ ਬਿਲਕੁਲ ਹੀ ਡਿਫਰੈਂਟ।
ਹੂੰ ਜੀ। ਹੂੰ
ਪਰ ਉੱਥੇ ਜਦੋਂ ਪਰ ਮੈਨੂੰ ਤਾਂ ਸੀਗਾ ਕਿ ਮੈਂ ਕਰਨਾ, ਤੇ ਜਦੋਂ ਸ਼ਿਫਟ ਹੋਇਆ ਉਸ ਤੋਂ ਬਾਅਦ ਗੇਮ ਚੱਲਦੀ ਗਈ, ਪ੍ਰੈਕਟਿਸ ਕਰਦੇ ਗਏ ਤੇ ਮਿਹਨਤ ਬਹੁਤ ਸੀ ਮੇਰੀ, ਬਹੁਤ ਮਿਹਨਤ ਕੀਤੀ ਹੈ।
ਹੂੰ ਹੂੰ
ਤੇ ਮੈਂ ਨੈਚੁਰਲ ਪਲੇਅਰ ਨਹੀਂ ਸੀਗਾ ਤੇ ਮੈਂ ਮਿਹਨਤ ਕਰ ਕਰਕੇ ਬਣਿਆ।
ਹੂੰ ਠੀਕ ਹੈ।
ਮੈਂ ਦਿਨ ਦੇ ਪੰਜਾਹ ਪੰਜਾਹ ਓਵਰ ਪ੍ਰੈਕਟਿਸ 'ਚ ਬਾਲ ਪਾਉਂਦਾ ਸੀ ਤੇ ਉਹ, ਹਾਂਜੀ ਮੈਂ ਬੋਲਰ ਹਾਂ, ਤੇ ਮੈਂ ਉਸ ਚੀਜ਼ ਤੇ ਮੈਨੂੰ ਮੈਂ ਸੋਚਦਾ ਕਿ ਮੈਨੂੰ ਦੁਬਈ ਦੀ ਧਰਤੀ ਜਾ ਕੇ ਰਿਵਾਰਡ ਮਿਲਿਆ।
ਤੁਸੀਂ ਬੋਲਰ ਹੋ, ਲੈਫਟ ਆਰਮ ਪੇਸ ਕਰਦੇ ਹੋ ਜਾਂ right arm spin?
Left arm spinner, left arm spinner ਹਾਂਜੀ।
Left arm spin. ਤੇ ਤੁਸੀਂ ਚੰਡੀਗੜ੍ਹ ਤੋਂ ਫਿਰ ਦੁਬਈ ਸ਼ਿਫਟ ਹੋਏ?
ਨਹੀਂ, ਚੰਡੀਗੜ੍ਹ ਤੋਂ ਮੈਂ ਛੇ ਸੱਤ ਸਾਲ ਪ੍ਰੈਕਟਿਸ ਕੀਤੀ, ਫਿਰ ਉਸ ਤੋਂ ਬਾਅਦ ਮੈਂ ਡਿਸਟ੍ਰਿਕਟ ਖੇਡੀ ਲੁਧਿਆਣਾ ਤੋਂ।
ਠੀਕ ਹੈ।
ਉੱਥੋਂ ਛੇ ਦੋ ਹਜ਼ਾਰ ਪੰਦਰਾਂ ਤੋਂ ਮੈਂ ਲੁਧਿਆਣਾ ਤੋਂ ਡਿਸਟ੍ਰਿਕਟ ਖੇਡੀ ਚੌਦਾਂ ਪੰਦਰਾਂ ਤੋਂ, ਫਿਰ ਦੋ ਹਜ਼ਾਰ ਇੱਕੀ ਤੱਕ ਮੈਂ ਉੱਥੇ ਰਿਹਾ।
ਹੂੰ ਦੁਬਈ ਜਾਣ ਦਾ ਤੁਹਾਡਾ, ਯੂਏਈ ਜਾਣ ਦਾ ਸਫ਼ਰ ਕਿਵੇਂ ਸਟਾਰਟ ਹੋਇਆ?
ਦੁਬਈ ਜਦੋਂ ਇੱਥੇ ਕੋਵਿਡ ਆਇਆ, ਉਦੋਂ ਕੋਵਿਡ ਦੇ ਵਿੱਚ ਪ੍ਰੈਕਟਿਸ ਬੰਦ ਹੋ ਗਈ ਸੀ ਇੱਥੇ।
ਹੂੰ ਜੀ।
ਮੇਰਾ ਇੱਕ ਦੋਸਤ ਆ ਉੱਥੇ, ਮੈਂ ਉਹਦੇ ਨਾਲ ਗੱਲ ਕੀਤੀ, ਸੰਦੀਪ ਸਿੰਘ ਸੈਂਡੀ, ਮੈਂ ਉਹਨਾਂ ਨਾਲ ਗੱਲ ਕੀਤੀ, ਉਹ ਅੰਮ੍ਰਿਤਸਰ ਦਾ ਮੁੰਡਾ।
ਹੂੰ
ਮੈਂ ਉਹਨਾਂ ਨਾਲ ਗੱਲ ਕੀਤੀ ਕਿ ਮੈਂ ਇੱਥੇ ਆ ਕੇ ਖੇਡਣਾ ਚਾਹੁੰਦਾ, ਤੇ ਉਹ ਕਹਿੰਦਾ ਕਿ ਇੱਥੇ ਚੱਲ ਰਹੀ ਹੈ ਪ੍ਰੈਕਟਿਸ, ਮੈਚਿਸ ਹੁੰਦੇ ਨੇ।
ਹੂੰ
ਤੇ ਮੈਂ ਆਪਣੇ ਸਿਰਫ ਪ੍ਰੈਕਟਿਸ ਲਈ ਗਿਆ ਸੀ ਉੱਥੇ ਕਿ ਇੱਕ ਮਹੀਨਾ ਦੋ ਮਹੀਨਾ ਪ੍ਰੈਕਟਿਸ ਕਰਾਂਗੇ ਉੱਥੇ ਜਾ ਕੇ।
ਜੀ। ਹੂੰ
ਤੇ ਉਹ ਮੈਂ ਉੱਥੇ ਗਿਆ, ਫਲਾਈਟਾਂ ਬੰਦ ਹੋ ਗਈਆਂ, ਤੇ ਬਸ ਉਸ ਤੋਂ ਬਾਅਦ ਮੈਂ ਟੋਟਲੀ ਉੱਥੇ ਸ਼ਿਫਟ ਹੋ ਗਿਆ ਫਿਰ। ਤੇ ਮੈਨੂੰ ਜਦੋਂ ਚਾਰ ਕੁ ਮਹੀਨੇ ਰਹਿਣ ਤੋਂ ਬਾਅਦ ਸਮਝ ਆਇਆ ਕਿ ਮੇਰਾ ਇੱਥੇ ਫਿਊਚਰ ਮੈਨੂੰ ਦਿਖਿਆ, ਮੈਂ ਕਿਹਾ ਮੈਂ ਇੱਥੋਂ ਹੀ ਖੇਡਾਂਗਾ ਹੁਣ।
ਹੂੰ ਹੂੰ
ਤੇ ਬਸ ਉੱਥੇ ਫਿਰ ਮੈਂ ਡੋਮੈਸਟਿਕ ਖੇਡਿਆ, ਉੱਥੇ ਪਰਫਾਰਮ ਕੀਤਾ, ਤੇ ਹੁਣ ਤਿੰਨ ਸਾਲ ਰਹਿਣ ਤੋਂ ਬਾਅਦ ਮੈਂ ਐਲੀਜੀਬਲ ਹੋ ਗਿਆ ਕੰਟਰੀ ਲਈ।
ਹੂੰ ਜੀ।
ਤੇ ਇਸ ਸਾਲ ਫਿਰ ਮੈਂ ਆਪਣਾ ਨਵੰਬਰ ਦੇ ਵਿੱਚ, ਵੀਹ ਨਵੰਬਰ ਨੂੰ ਮੈਂ T twenty debut, international debut ਕੀਤਾ।
ਇੰਡੀਆ ਦੇ ਹੋਰ ਵੀ ਖਿਡਾਰੀ ਨੇ ਜੋ ਪ੍ਰੈਕਟਿਸ ਕਰਦੇ ਜਾਂ ਅੰਤਰਰਾਸ਼ਟਰੀ ਖਿਡਾਰੀ ਨੇ?
ਬਹੁਤ ਬਹੁਤ ਪਲੇਅਰ ਆ ਉੱਥੇ।
ਹੂੰ
ਉੱਥੇ ਜ਼ਿਆਦਾਤਰ ਜਿਹੜੀ ਕਮਿਊਨਿਟੀ ਹੈਗੀ ਹੈ ਯੂਏ ਟੀਮ 'ਚ, ਉਹ pakistan ਤੇ ਇੰਡੀਆ ਦੇ ਪਲੇਅਰ ਹੀ ਆ ਜ਼ਿਆਦਾ।
ਜੀ। ਸਭ ਤੋਂ ਹੁਣ ਮੇਨ ਸਵਾਲ ਹੈ, ਤੁਸੀਂ ਪਹਿਲੇ ਅੰਮ੍ਰਿਤਧਾਰੀ ਖਿਡਾਰੀ ਹੋ, ਕਿੰਨਾ ਮੁਸ਼ਕਲ ਆਇਆ ਉੱਥੇ ਤੁਹਾਨੂੰ ਅੰਮ੍ਰਿਤਧਾਰੀ ਹੋਣ ਦੇ ਬਾਵਜੂਦ ਕ੍ਰਿਕਟ ਖੇਡਣ ਦੇ ਵਿੱਚ?
ਨਹੀਂ, ਮੈਨੂੰ ਕੋਈ ਮੁਸ਼ਕਿਲ ਨਹੀਂ ਆਈ ਕਦੇ ਵੀ ਅੱਜ ਤੱਕ।
ਹੂੰ
ਤੇ ਮੈਂ ਇੰਟਰਨੈਸ਼ਨਲ ਡੋਮੈਸਟਿਕ ਖੇਡਿਆ, ਇੰਟਰਨੈਸ਼ਨਲ ਖੇਡਿਆ, ਮੈਨੂੰ ਕਦੇ ਅੱਜ ਤੱਕ ਕਿਸੇ ਨੇ ਕੁਝ ਨਹੀਂ ਕਿਹਾ ਵੀ ਜਾਂ ਕੋਈ ਵਿਤਕਰਾ ਨਹੀਂ ਹੋਇਆ।
ਹੂੰ ਮੇਰਾ ਸਵਾਲ ਪੁੱਛਣ ਦਾ ਕਾਰਨ ਇਹ ਕਿ ਤੁਸੀਂ ਪਹਿਲੇ ਖਿਡਾਰੀ ਹੋ ਭਾਰਤ ਦਾ, ਤੁਸੀਂ ਦੇਖੋ ਸਭ ਤੋਂ ਬੜੀ ਮਾਰਕੀਟ ਹੈ ਕ੍ਰਿਕਟ ਦੇ ਵਿੱਚ ਇੰਡੀਆ, ਹੁਣ ਤੱਕ ਕੋਈ ਗੁਰਸਿੱਖ ਖਿਡਾਰੀ ਨਹੀਂ ਹੋਇਆ, ਤੁਸੀਂ ਪਹਿਲੇ ਖਿਡਾਰੀ ਹੋ, ਤੁਹਾਨੂੰ ਮਾਣ ਪ੍ਰਾਪਤ ਹੋਇਆ।
ਹੂੰ ਹੂੰ ਹੂੰ
ਮੈਂ ਮੇਰਾ ਸਵਾਲ ਇਹੀ ਸੀਗਾ ਵੀ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਈ ਉੱਥੇ?
ਨਹੀਂ, ਮੈਨੂੰ ਕਦੇ ਪ੍ਰੋਬਲਮ ਨਹੀਂ ਆਈ। ਤੇ ਮਤਲਬ ਕਿ ਮਾਣ ਵਾਲੀ ਗੱਲ ਹੈ, ਮੈਂ ਕਹਿ ਸਕਦਾ ਕਿ ਮੇਰਾ ਟੀਚਾ ਹੀ ਇਹ ਸੀਗਾ।
ਹੂੰ
ਮੈਂ ਜਦੋਂ ਇੱਥੋਂ ਤੁਰਿਆ ਸੀ ਆਪਣੇ ਪਿੰਡੋਂ ਪਹਿਲੇ ਦਿਨ, ਮੈਨੂੰ ਯਾਦ ਹੈ ਦੋ ਹਜ਼ਾਰ ਅੱਠ ਦੇ ਵਿੱਚ, ਤੇ ਮੈਂ ਗੁਰੂ ਗੁਰਦੁਆਰਾ ਸਾਹਿਬ ਆਪਣੇ ਪਿੰਡ ਦੇ ਅਰਦਾਸ ਕਰਕੇ ਤੁਰਿਆ ਸੀ ਕਿ ਮੈਂ ਖਿਡਾਰੀ ਬਣਨਾ, ਗੁਰਸਿੱਖ ਖਿਡਾਰੀ, ਇਕੱਲਾ ਖਿਡਾਰੀ ਨਹੀਂ।
ਹੂੰ ਜੀ। ਹੂੰ
ਉਹ ਗੁਰੂ ਸਾਹਿਬ ਨੇ ਮੇਰੀ ਲਾਜ ਰੱਖੀ ਉਸ ਚੀਜ਼ 'ਚ। ਮੈਂ ਮੰਨਦਾ ਕਿ ਮੈਨੂੰ ਮੈਂ ਦਿੱਤਾ ਉਹਨੇ ਮੈਨੂੰ ਜੋ ਮੈਂ ਮੰਗਿਆ ਸੀ, ਮੈਨੂੰ ਮਿਲਿਆ।
ਉੱਥੇ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਕ੍ਰਿਕਟ ਖੇਡਣ ਦੇ ਵਿੱਚ?
ਅੱਜ ਤੱਕ ਕਦੇ ਵੀ ਨਹੀਂ ਆਈ, ਕਦੇ ਵੀ ਨਹੀਂ ਆਈ।
ਹੁਣ ਇੱਕ ਪਰਸਨਲ ਸਵਾਲ ਕਰ ਲੈਂਦੇ ਆ, ਪਿੰਡਾਂ ਦੇ ਲੜਕੇ ਅਸੀਂ, ਪਿੰਡਾਂ ਦੇ ਤੁਸੀਂ ਹੋ, ਜਦੋਂ ਕਹਿੰਦੇ ਘਰ ਤੇ ਜਵਾਕ ਖੇਡਣ ਚੱਲਦਾ, ਮਾਪੇ ਗਾਲਾਂ ਕੱਢਣ ਲੱਗ ਜਾਂਦੇ ਵੀ ਆਹ ਕਿਆ ਬੈਟ ਬਾਲ ਚੱਕਿਆ, ਘਰ ਦੇ ਤੰਗ ਕਰਦੇ ਸੀਗੇ?
ਹੂੰ ਨਹੀਂ, ਜਦੋਂ ਸਟਾਰਟਿੰਗ 'ਚ ਸੀਗਾ ਕਿ ਉਹ, ਪਰ ਉਹਨਾਂ ਨੇ ਮੈਨੂੰ ਜ਼ਿਆਦਾਤਰ ਸਪੋਰਟ ਹੀ ਕੀਤਾ ਉਹਨਾਂ ਨੇ।
ਹੂੰ
ਦੇਖੋ, ਮੈਂ ਮੈਨੂੰ ਲੱਗਦਾ ਸ਼ਾਇਦ ਮੇਰੇ ਧਿਆਨ 'ਚ ਜਿਹੜੇ ਮੇਰੇ ਸਰਕਲ ਦੇ ਲੋਕ ਨੇ, ਮੈਂ ਪਹਿਲਾ ਬੰਦਾ ਹੋਊਂਗਾ ਜਿਹੜਾ ਇਕੱਤੀ ਸਾਲ ਤੱਕ ਆਪਣੇ <clears throat> ਘਰੋਂ ਪੈਸੇ ਲੈ ਕੇ ਮੈਂ ਕ੍ਰਿਕਟ ਖੇਡਦਾ ਰਿਹਾ।
ਹੂੰ ਪੇਰੈਂਟਸ ਦਾ ਪੂਰਾ ਸਾਥ ਸੀਗਾ।
ਤੇ ਉਹ ਜਿੰਨੇ ਕੁ ਜੋਗੇ ਸੀਗੇ ਉਹਨਾਂ ਨੇ ਮੈਨੂੰ, ਮੈਂ ਇਹ ਨਹੀਂ ਕਹਿੰਦਾ ਕਿ ਬਹੁਤ ਸਾਰੀ ਫੈਸਿਲਿਟੀ ਸੀ, ਪਰ ਉਹ ਜਿੰਨੇ ਜੋਗੇ ਸੀ ਉਹਨਾਂ ਨੇ ਮੈਨੂੰ ਦਿੱਤਾ।
ਹੂੰ ਜੀ।
ਪਰ ਇਕੱਤੀ ਸਾਲ ਦੀ ਉਮਰ ਤੱਕ ਜਦੋਂ ਤੱਕ ਮੈਂ ਇੱਥੋਂ ਗਿਆ, ਯੂਏਈ ਗਿਆ, ਮੈਂ ਇੱਥੇ ਉੱਥੇ ਜਾਣ ਤੱਕ ਮੈਂ ਇੱਥੋਂ ਪੈਸੇ ਲੈ ਕੇ ਘਰੋਂ ਖਰਚਾ ਕਰਕੇ ਆਪਣੀ ਪ੍ਰੈਕਟਿਸ ਸਾਰਾ ਕੁਝ ਕਰਦਾ ਰਿਹਾ।
ਹੂੰ ਜੀ।
ਤੇ ਉਹਨਾਂ ਨੇ ਮੈਨੂੰ ਕਦੇ ਮੱਥੇ ਤੇ ਊੜੀ ਨਹੀਂ ਪਾਈ, ਨਾ ਉਹਨਾਂ ਨੇ ਮੈਨੂੰ ਕਿਹਾ ਕਦੇ ਕਿ, ਨਾ ਮੇਰੇ ਡੈਡੀ ਨਾ ਮੰਮੀ, ਕਦੇ ਨਹੀਂ ਉਹਨਾਂ ਨੇ ਮੈਨੂੰ ਅੱਜ ਤੱਕ ਕਿਹਾ।
ਹੂੰ ਅਗਲਾ ਮਾਈਲਸਟੋਨ ਕੀ ਹੈ? ਆਈ ਪੀ ਐਲ ਦੇ ਵਿੱਚ ਖੇਡਣਾ ਚਾਹੋਗੇ?
ਮਾਈਲਸਟੋਨ ਤਾਂ ਇਹੀ ਹੈ, ਆਪਣੀ ਗੇਮ ਇੰਪਰੂਵ ਕਰਨੀ ਆ ਮੈਂ, ਤੇ ਮੈਨੂੰ ਦੇਣ ਵਾਲਾ ਉੱਤੇ ਵਾਲਾ ਜੋ ਮੈਨੂੰ ਦਊਗਾ ਮੈਂ ਲਵਾਂਗਾ।
ਹੂੰ
ਕਿਤੇ ਵੀ ਮੈਨੂੰ ਚਾਂਸ ਮਿਲੂਗਾ ਖੇਡਣ ਦਾ ਮੈਂ ਖੇਡਾਂਗਾ, ਪਰ ਮੇਰਾ ਜੋ ਟਾਰਗੇਟ ਆ, ਮੈਂ ਆਪਣੀ ਗੇਮ ਨੂੰ ਹੋਰ ਇੰਪਰੂਵ ਕਰਨਾ।
ਆਈ ਪੀ ਐਲ ਦੇ ਵਿੱਚ ਕੋਈ ਬੰਦੇ ਦੇ ਮਨ 'ਚ ਹੁੰਦਾ ਵੀ ਮੈਂ ਡ੍ਰੀਮ ਆਊਟ ਰੋਹਿਤ ਸ਼ਰਮਾ ਨੂੰ ਆਊਟ ਕਰਨਾ, ਵਿਰਾਟ ਕੋਹਲੀ ਨੂੰ ਕਰਨਾ, ਐਵੇਂ ਦੀ ਕੋਈ ਗੱਲ?
ਨਹੀਂ, ਇਹ ਅੱਜ ਤੱਕ ਨਹੀਂ ਰਿਹਾ ਇੱਦਾਂ ਦੀਆਂ ਚੀਜ਼ਾਂ ਕਦੇ, ਕਿਉਂਕਿ ਪਲੇਅਰ ਮੈਂ ਮੈਂ ਹਮੇਸ਼ਾ ਆਪਣੇ ਆਪ ਨੂੰ ਵੀ ਇੱਕ ਪਲੇਅਰ ਦੀ ਜਗ੍ਹਾ ਤੇ ਰੱਖਦਾ ਕਿ ਮੈਂ ਵੀ ਪਲੇਅਰ ਹਾਂ।
ਹੂੰ ਹੂੰ
ਤਾਂ ਮਤਲਬ ਕਿ ਮੈਂ ਕਦੇ ਵੀ ਕਿਸੇ ਪਲੇਅਰ ਨੂੰ ਵੱਡਾ ਜਾਂ ਛੋਟਾ ਨਹੀਂ ਸਮਝਦਾ। ਜਦੋਂ ਮੈਂ ਗਰਾਊਂਡ ਦੇ ਅੰਦਰ ਗਿਆ, ਮੇਰੇ ਲਈ ਹਰ ਪਲੇਅਰ ਬਰਾਬਰ ਹੈ।
ਜੀ।
ਤੇ
ਕੋਈ ਰੋਲ ਮਾਡਲ ਕ੍ਰਿਕਟਰ ਤੁਹਾਡਾ?
ਆ ਰੋਲ ਮਾਡਲ ਮੇਰੇ ਲਈ ਜੋ ਸਾਡੇ ਪੁਰਾਣੇ ਸੀਗੇ ਬਿਸ਼ਨ ਸਿੰਘ ਬੇਦੀ ਜੀ, ਮੈਂ ਉਹਨਾਂ ਨੂੰ ਇੱਕ ਵਾਰੀ ਮਿਲਣ ਦਾ ਚਾਂਸ ਮਿਲਿਆ ਮੈਨੂੰ। ਮੈਂ ਉਹਨਾਂ ਦੀ ਥੋੜ੍ਹੀ ਬਹੁਤੀ ਬੋਲਿੰਗ ਵੀ ਦੇਖੀ ਹੈ।
ਹੂੰ
ਮੈਂ ਉਹਨਾਂ ਨੂੰ ਡਿਸਪਲਿਨ ਵਾਈਜ਼ ਮੈਂ ਮੰਨਦਾ ਕਿ ਉਹ ਬਹੁਤ ਡਿਸਪਲਿਨਡ ਸੀਗੇ ਤੇ ਐਜ਼ ਅ ਡਿਸਪਲਿਨ ਉਹਨਾਂ ਨੂੰ ਮੈਂ ਰੋਲ ਮਾਡਲ ਮੰਨਦਾ। ਪਰ ਜਿਹੜਾ ਲੈਫਟ ਆਰਮ ਸਪਿਨਰ ਜੋ ਮੇਰਾ ਮੈਂ ਮੰਨਦਾ ਆਈਡੀਅਲ, ਉਹ ਡੈਨੀਅਲ ਵਿਟੋਰੀ ਨਿਊਜ਼ੀਲੈਂਡ ਦਾ, ਮੈਂ ਬਹੁਤ ਲਾਈਕ ਕਰਦਾ ਉਹਨਾਂ ਨੂੰ।
ਹੂੰ ਹੁਣ ਇੰਡੀਆ ਤੋਂ ਜਦੋਂ ਤੁਸੀਂ ਯੂ ਏ ਈ ਜਾਓਗੇ, ਫਿਰ ਨੈਕਸਟ ਟੂਰ ਕਿੱਥੇ ਦਾ ਹੈ?
ਨੈਕਸਟ ਟੂਰ ਜਿੰਨਾ ਕੁ ਮੈਨੂੰ ਹੁਣ ਧਿਆਨ ਆ ਕਿ ਉਹਨਾਂ ਨੇ ਸਾਨੂੰ ਦੱਸਿਆ ਸੀਗਾ ਕਿ ਸ਼ਾਇਦ ਸ਼੍ਰੀਲੰਕਾ ਨਾਲ ਸਾਡੀ ਓਡੀਆਈ ਸੀਰੀਜ਼ ਹੈ ਤੇ ਉਸ ਤੋਂ ਬਾਅਦ ਇਹ ਇਹ ਟਰਾਈ ਸੀਰੀਜ਼ ਹੈ ਮੇਰੇ ਖਿਆਲ 'ਚ, ਤੇ ਉਸ ਤੋਂ ਬਾਅਦ ਸਾਡਾ ਨੀਦਰਲੈਂਡ ਟੂਰ ਹੈ।
ਹੂੰ ਤਿਆਰੀ ਹੈ ਫਿਰ ਬੱਲੇ ਬੱਲੇ ਕਰਾਉਣ ਦੀ?
ਹਮੇਸ਼ਾ ਹੀ, ਐਨੀ ਟਾਈਮ ਅਸੀਂ ਹਮੇਸ਼ਾ ਹੀ ਤਿਆਰ ਹਾਂ ਆਪਣੀ ਟੀਮ ਲਈ, ਹਮੇਸ਼ਾ ਜਾਨ ਮਾਰ ਕੇ ਖੇਡਾਂਗੇ ਤੇ ਜਿੱਤਣ ਦਾ ਹੀ ਹਮੇਸ਼ਾ ਸਾਡਾ ਹੈਗਾ।
ਪੰਜਾਬ ਦੇ ਨੌਜਵਾਨਾਂ ਨੂੰ ਕੀ ਸੁਨੇਹਾ ਦਵੋਗੇ ਜਿਹੜੇ ਛੋਟੀ ਛੋਟੀ ਮੁਸ਼ਕਲਾਂ ਤੋਂ ਆ ਕੇ ਥੱਕ ਹਾਰ ਕੇ ਘਰ ਬਹਿ ਜਾਂਦੇ ਆ? ਤੁਸੀਂ ਕਿਹਾ ਮੇਰੇ ਅੰਦਰ ਅੱਗ ਸੀਗੀ, ਮੈਂ ਇਹ ਕੁਝ ਕਰਨਾ ਹੈ, ਕੀ ਸੁਨੇਹਾ ਦਵੋਗੇ?
ਇਹੀ ਹੈ ਕਿ ਦੇਖੋ, ਜੇ ਤੁਸੀਂ ਕੰਮ ਕਰਨਾ ਚਾਹੁੰਦੇ ਹੋ ਨਾ, ਤਾਂ ਫਿਰ ਆਲਾ ਦੁਆਲਾ ਨਹੀਂ ਦੇਖਣਾ ਕਿ ਆਹ ਹੋਊਗਾ, ਇਹਨੂੰ ਦੇਖ ਲਾਂਗੇ, ਜੇ ਹੋ ਗਿਆ ਤਾਂ ਕਰ ਲਾਂਗੇ।
ਹੂੰ ਹੂੰ
ਮੇਰੇ ਨਾਲ ਬਹੁਤ ਜਿਹੜੇ ਮੇਰੇ ਨਾਲ ਮੁੰਡੇ ਸੀ, ਮੈਂ ਮੰਨਦਾ ਕਿ ਮੇਰੇ ਤੋਂ ਬਹੁਤ ਵੱਡੇ ਟੈਲੈਂਟ ਸੀਗੇ, ਉਹ ਛੱਡ ਕੇ ਰਾਹ 'ਚ ਹੀ।
ਹੂੰ ਹੂੰ
ਮੈਂ ਮੰਨਦਾ ਕਿ ਹੌਸਲਾ ਨਹੀਂ ਹੋਇਆ ਜਾਂ ਕੁਛ ਵੀ, ਘਰ ਦੀਆਂ ਪ੍ਰੋਬਲਮਾਂ ਕਿਸੇ ਨੂੰ ਹੋ ਗਈਆਂ। ਮੈਂ ਸਾਰਾ ਕੁਝ ਹੀ ਸਾਈਡ ਤੇ ਕਰਦਾ ਸੀ। ਮੈਨੂੰ ਮਤਲਬ ਕਿ ਮੈਂ ਬਿਲਕੁਲ ਹੀ ਛੱਡਤਾ ਸੀ ਸਾਰਾ ਕੁਝ ਕਿ ਜੋ ਹੋਊਗਾ ਦੇਖੀ ਜਾਊਗਾ।
ਹੂੰ
ਮੈਂ ਇਹ ਸੋਚ ਲਿਆ ਸੀ ਮੈਂ ਫੇਲ ਹੋ ਜਾਊਂਗਾ, ਘਰੇ ਆ ਕੇ ਮਾੜੀ ਮੋਟੀ ਜਿਹੜੀ ਖੇਤੀ ਆ ਕਰ ਲਾਂਗੇ।
ਜੀ
ਮੈਂ ਇੱਥੇ ਤੱਕ ਸੋਚ ਲਿਆ ਸੀ, ਪਰ ਆਹ ਕੰਮ ਕਰਨਾ ਹੀ ਕਰਨਾ।
ਹੂੰ ਹੂੰ
ਜਿੰਨੀ ਦੇਰ ਮੇਰੇ ਹੱਡ ਚੱਲਦੇ ਨੇ ਨਾ, ਉਨੀ ਦੇਰ ਮੈਂ ਕ੍ਰਿਕਟ ਖੇਡਣੀ ਹੀ ਖੇਡਣੀ ਹੈ, ਜੋ ਮਰਜ਼ੀ ਹੋ ਜਾਏ।
ਹੂੰ
ਮੇਰਾ ਸਿੱਧਾ ਸਿੱਧਾ ਟਾਰਗੇਟ ਬਹੁਤ ਕਲੀਅਰ ਕੱਟ ਸੀਗਾ ਮੈਂ ਆਪਣੇ ਦਿਮਾਗ ਦਾ।
ਜੀ। ਜਦੋਂ ਪੱਗ ਬੰਨ੍ਹ ਕੇ ਗਰਾਊਂਡ ਦੇ ਵਿੱਚ ਉਤਰੇ, ਮਾਣ ਮਹਿਸੂਸ ਹੋਇਆ?
ਹਾਂ ਬਿਲਕੁਲ ਹੁੰਦਾ, ਮਾਣ ਹੁੰਦਾ ਕਿ ਤੁਸੀਂ ਇਕੱਲੇ ਸਰਦਾਰ ਇੱਕ ਟੀਮ ਦੇ ਲਈ ਇੱਕ ਟੀਮ 'ਚ ਖੇਡ ਰਹੇ ਹੋ, ਉਹ ਵੀ ਮੁਸਲਿਮ ਕੰਟਰੀ 'ਚ, ਤੇ ਤੁਹਾਨੂੰ ਉਹ ਸਪੋਰਟ ਵੀ ਕਰ ਰਹੇ ਆ, ਤੇ ਮਾਣ ਤੇ ਹੁੰਦਾ।
ਹੂੰ ਹੂੰ ਹੂੰ
ਤੇ ਬਾਕੀ ਇਹ ਟੂਰਨਾਮੈਂਟ
ਇਹ ਇੰਡੀਆ ਦੇ ਵਿੱਚ ਇੱਕ ਧਾਰਨਾ ਵੀ ਕੋਈ ਗੁਰਸਿੱਖ ਖਿਡਾਰੀ ਅੱਜ ਤੱਕ ਇੰਨੀ ਰਿਚ ਕ੍ਰਿਕਟ ਹਿਸਟਰੀ ਹੋਣ ਦੇ ਬਾਵਜੂਦ ਵੀ ਨਹੀਂ ਹੋਇਆ।
ਮੇਰੀ ਕੋਸ਼ਿਸ਼ ਆ ਮੈਂ ਐਗਜ਼ਾਮਪਲ ਸੈੱਟ ਕਰਾਂਗਾ ਆਉਂਦੇ ਟਾਈਮ ਦੇ ਵਿੱਚ ਕਿ ਜਿਹੜੇ ਲੋਕਾਂ ਨੂੰ ਲੱਗਦਾ ਕਿ ਦਾੜੀਆਂ ਤੇ ਵਾਲ ਰੱਖ ਕੇ ਖੇਡਣਾ ਮੁਸ਼ਕਲ ਹੈ ਨਾ, ਤੇ ਉਹ ਮੈਂ ਉਸ ਚੀਜ਼ ਮੇਰਾ ਟਾਰਗੇਟ ਅਗਲਾ ਕਿ ਮੈਂ ਉਸ ਚੀਜ਼ ਲਈ ਐਗਜ਼ਾਮਪਲ ਸੈੱਟ ਕਰਾਂਗਾ ਕਿ ਤੁਹਾਨੂੰ ਇਹ ਚੀਜ਼ ਕਦੇ ਵੀ ਤੰਗ ਨਹੀਂ ਕਰਦੀ।
ਹੂੰ ਹੂੰ ਹੂੰ
ਤੁਸੀਂ ਐਜ਼ ਅ ਕ੍ਰਿਕਟਰ ਖੇਡਦੇ ਹੋ, ਤੁਹਾਨੂੰ ਕਦੇ ਮੁਸ਼ਕਿਲ ਨਹੀਂ ਆਉਂਦੀ ਇਸ ਚੀਜ਼ ਦੀ।
ਜੀ
ਤੇ ਮੈਂ ਆਲਰੇਡੀ ਖੇਡ ਹੀ ਚੁੱਕਾ ਮੈਂ, ਤੇ ਜਿਨ੍ਹਾਂ ਨੇ ਇਸ ਚੀਜ਼ ਤੋਂ ਮਤਲਬ ਕਿ ਸਿੱਖਿਆ ਲੈਣੀ ਉਹ ਲੈ ਸਕਦੇ ਨੇ ਕਿ ਤੁਹਾਨੂੰ ਕਦੇ ਕੋਈ ਪ੍ਰੋਬਲਮ ਆਉਂਦੀ ਨਹੀਂ ਗੀ ਤੇ ਤੁਸੀਂ ਜੋ ਕਰਨਾ ਚਾਹੁੰਦੇ ਹੋ ਹਮੇਸ਼ਾ ਹੁੰਦਾ।
ਹੂੰ ਠੀਕ ਹੈ। ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਦੇ ਲਈ ਤੇ ਬਹੁਤ ਬਹੁਤ ਮੁਬਾਰਕਾਂ।
Thank you, thank you ਜੀ।